ਦੂਸਰੇ ਨਾਲ ਪਿਆਰ ਕਿੱਦਾਂ ਕਰਨਾ ਹੈ। ਅੱਜ ਮਾਫ ਕਰਨਾ, ਅੱਜ ਤੇ ਸਾਡੇ ਅੰਦਰ ਗਿਰਾਵਟ ਇੰਨੀ ਆ ਗਈ ਨਾ ਜੀ, ਗ੍ਰੰਥੀ ਦੀ ਗ੍ਰੰਥੀ ਸਿੰਘ ਨਾਲ ਨਹੀਂ ਬਣਦੀ, ਰਾਗੀ ਦੀ ਰਾਗੀ ਸਿੰਘ ਨਾਲ ਨਹੀਂ ਬਣਦੀ, ਹਰ ਇੱਕ ਮਹਿਕਮੇ 'ਚ ਇੱਕ ਦੂਸਰੇ ਨਾਲ ਕਿਸੇ ਦੀ ਨਹੀਂ ਬਣਦੀ। ਪਰ ਜਿਸ ਦਿਨ ਗੁਰੂ ਦਾ ਪਿਆਰ ਹੁੰਦਾ ਹੈ ਨਾ, ਉਸ ਦਿਨ ਫਿਰ ਇਹ ਪਰਾਈ ਤਾਤਾਂ ਵਿਸਰਦੀਆਂ ਨੇ, ਘਰ ਵਿੱਚ ਝਗੜੇ ਮੁੱਕ ਜਾਂਦੇ ਨੇ। ਪਰ ਕਦੋਂ? ਜਦੋਂ ਗੁਰੂ ਦੀ ਬਾਣੀ ਸਾਡੇ ਘਰ ਵਿੱਚ ਆ ਜਾਏਗੀ। ਜਦੋਂ ਗੁਰੂ ਦੀ ਬਾਣੀ ਪੜ੍ਹਨੀ ਸੁਣਨੀ ਸ਼ੁਰੂ ਕਰਦੇ ਆ ਨਾ, ਫਿਰ ਸਾਡੇ ਅੰਦਰ ਸਹਿਜ ਪਤਾ ਕਿਹੜਾ ਪੈਦਾ ਹੁੰਦਾ ਹੈ? ਫਿਰ ਸਾਡੇ ਅੰਦਰ ਸਹਿਜ ਪੈਦਾ ਹੁੰਦਾ ਹੈ ਜੀ, ਕੀ ਹੋਇਆ ਜੇ ਮੇਰਾ ਭਰਾ ਹੈ, ਜੇ ਇਹਦੇ ਕੋਲੋਂ ਵੱਧ ਹੈ, ਕੋਈ ਗੱਲ ਨਹੀਂ, ਰੱਬ ਦੀ ਦਿੱਤੀ ਹੋਈ ਦਾਤ ਹੈ, ਮੇਰਾ ਭਰਾ ਹੈ ਜੇ ਇਹਦੇ ਕੋਲ ਵੱਧ ਹੈ। ਫਿਰ ਈਰਖਾ ਨਹੀਂ ਹੋਏਗੀ, ਇਹਦੇ ਕੋਲ ਵੱਧ ਹੈ ਤੇ ਮੇਰੇ ਕੋਲ ਘੱਟ ਹੈ। ਅੱਜ ਕਿਉਂ ਝਗੜੇ ਹੁੰਦੇ ਨੇ, ਕਿਉਂ ਭਰਾ ਭਰਾ ਵੱਖ ਹੋ ਕੇ ਰਹਿ ਰਹੇ ਨੇ, ਕਿਉਂ? ਮਸਲਾ ਕੀ ਵੀ ਇਹਦੇ ਕੋਲ ਵੱਧ ਹੈ ਤੇ ਮੇਰੇ ਕੋਲ ਘੱਟ ਹੈ। ਪਰ ਜਿਸ ਦਿਨ ਪਿਆਰ ਪੈਦਾ ਹੋਏਗਾ ਨਾ, ਉਸ ਦਿਨ ਫਿਰ ਬੰਦਾ ਉੱਪਰ ਵੱਲ ਨਹੀਂ, ਥੱਲੇ ਵੱਲ ਵੇਂਹਦਾ ਹੈ। ਤੇ ਜ਼ਿੰਦਗੀ ਸੁਖੈਣ ਉਦੋਂ ਹੁੰਦੀ ਹੈ ਪਿਆਰ ਵਾਲਿਓ, ਜਦੋਂ ਅਸੀਂ ਥੱਲੇ ਵੱਲ ਵੇਖਦੇ ਹਾਂ, ਜਿਹਨੂੰ ਗੁਰੂ ਸਾਹਿਬ ਨੇ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਕਿਹਾ। ਅੱਜ ਦੁਖੀ ਕਿਉਂ ਆ? ਕਾਰਨ ਕੀ ਹੈ? ਅੱਜ ਅਸੀਂ ਗੁਰੂ ਕੋਲੋਂ ਸਿੱਖਣਾ ਹੈ, ਅੱਜ ਨਵਾਂ ਸਾਲ ਅਸੀਂ ਮਨਾਉਣਾ ਹੈ ਤੇ ਅੱਜ ਸਿੱਖ ਕੇ ਜਾਣਾ ਹੈ, ਪਾਤਸ਼ਾਹ ਵੀ ਸਾਨੂੰ ਜੀਵਨ ਦੀ ਜਾਚ ਸਿਖਾਓ। ਤੇ ਸੁਖੀ ਕਦੋਂ ਹੁੰਨੇ ਪਤਾ ਹੈ ਪਿਆਰਿਓ? ਜਿਸ ਦਿਨ ਅਸੀਂ ਇਹ ਵੇਖਾਂਗੇ ਨਾ ਵੀ ਸਾਡੇ ਕੋਲ ਗੱਡੀ ਹੈ, ਕਈਆਂ ਕੋਲ ਤੇ ਇਹ ਵੀ ਨਹੀਂ। ਮੋਟਰਸਾਈਕਲ ਵਾਲਾ ਸਮਝੇ ਵੀ ਮੇਰੇ ਕੋਲ ਮੋਟਰਸਾਈਕਲ ਹੈ, ਕਈਆਂ ਕੋਲ ਤੇ ਇਹ ਵੀ ਨਹੀਂ। ਸਾਈਕਲ ਵਾਲਾ ਇਹ ਸਮਝੇ ਵੀ ਮੇਰੇ ਕੋਲ ਸਾਈਕਲ ਹੈ, ਕਈਆਂ ਕੋਲ ਤੇ ਸਾਈਕਲ ਵੀ ਨਹੀਂ। ਤੇ ਜਿਹੜਾ ਪੈਦਲ ਹੈ ਉਹ ਇਹ ਜਾਣੇ ਵੀ ਮੇਰੇ ਕੋਲ ਹੱਥ ਪੈਰ ਤੇ ਸਲਾਮਤ ਨੇ ਨਾ, ਕਈਆਂ ਕੋਲ ਤੇ ਇਹ ਵੀ ਨਹੀਂ। ਤੇ ਜ਼ਿੰਦਗੀ ਵਿੱਚ ਫਿਰ ਸ਼ੁਕਰ ਆਉਂਦਾ ਹੈ, ਗਿਲੇ ਨਹੀਂ ਆਉਣਗੇ। ਪਰ ਜਦੋਂ ਅਸੀਂ ਇਹ ਦੇਖਦੇ ਹਾਂ ਨਾ ਜੀ, ਮੇਰੇ ਕੋਲ ਤੇ ਕੁਝ ਵੀ ਨਹੀਂ, ਉਹਦੇ ਕੋਲ ਗੱਡੀ ਹੈ, ਉਹਦੇ ਕੋਲ ਮੋਟਰਸਾਈਕਲ, ਉਹਦੇ ਕੋਲ ਕਾਰ ਹੈ, ਕੀ ਕੁਝ ਹੈ, ਉਦੋਂ ਜ਼ਿੰਦਗੀ ਸੌਖੀ ਨਹੀਂ ਹੁੰਦੀ, ਉਦੋਂ ਸ਼ਿਕਵੇ ਨਿਕਲਦੇ ਨੇ। ਇਹੀ ਕਾਰਨ ਸੀ ਨਾ, ਗੁਰੂ ਨੇ ਕਿਰਪਾ ਕਿੰਨੀ ਕੀਤੀ, ਪਰ ਇੱਕ ਚੀਜ਼ ਨਹੀਂ ਮਿਲੀ ਤੇ ਸਿੱਖ ਨੇ ਵਾਰੀ ਨਹੀਂ ਆਉਣ ਦਿੱਤੀ, ਰੱਬ ਨੂੰ ਗਾਲਾਂ ਹੀ ਕੱਢੀ ਗਿਆ, ਵਾਰੀ ਨਹੀਂ ਆਉਣ ਦਿੱਤੀ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹ ਅਸਲੀਅਤ ਸਾਹਮਣੇ ਰੱਖ ਦਿੱਤੀ। ਕਹਿੰਦੇ ਵਾਹ ਓ ਸਿੱਖਾ, ਤੈਨੂੰ ਰੱਬ ਨੇ ਇੰਨੀਆਂ ਦਾਤਾਂ ਦਿੱਤੀਆਂ, ਇੰਨੇ ਪਰਉਪਕਾਰ ਕੀਤੇ, ਤੂੰ ਗਿਲੇ ਸ਼ਿਕਵੇ ਰੱਬ ਅੱਗੇ ਰੱਖ ਦਿੱਤੇ। ਤੇ ਗੁਰੂ ਸਾਹਿਬ ਨੇ ਸੁਖਮਨੀ ਸਾਹਿਬ 'ਚ ਉਹ ਸ਼ਿਕਵੇ ਦੀ ਤੇ ਸ਼ੁਕਰ ਦੀ ਦੋਵੇਂ ਪੰਕਤੀਆਂ ਦਰਜ ਕੀਤੀਆਂ ਜੀ। ਤੇ ਜਦੋਂ ਸ਼ਿਕਵੇ ਦੀ ਗੱਲ ਆਈ ਨਾ, ਫਿਰ ਗੁਰੂ ਸਾਹਿਬ ਨੇ ਕਿਹਾ ਜੀ, 10 ਵਸਤੂ ਲੈ ਪਾਛੈ ਪਾਵੈ। ਇਹ ਸੀ ਜਿਹੜਾ ਸ਼ਿਕਵੇ ਕਰਦਾ ਸੀ। ਉਹ ਫਿਰ ਕੀ ਕਹਿੰਦਾ ਹੈ? 10 ਵਸਤੂ ਲੈ ਪਾਛੈ ਪਾਵੈ, ਇੱਕ ਬਸਤ ਕਾਰਨ ਬੇਖੋਟ ਗਵਾਵੈ। ਇੱਕ ਭੀ ਨਾ ਦੇ 10 ਭੀ ਹਿਰਲੇ, ਤਉ ਮੂੜਾ ਕਹੋ ਕਹਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ। ਹੁਣ ਉੱਥੇ ਕੀ ਹੋਇਆ? ਰੱਬ ਨੇ 10 ਦਿੱਤੀਆਂ ਸਨ, ਰੱਬ ਨੇ 10 ਦਿੱਤੀਆਂ, 11ਵੀਂ ਨਹੀਂ ਮਿਲੀ, ਤੇ 10 ਦੀਆਂ 10 ਵੀ ਭੁੱਲ ਗਿਆ ਵੀ ਇਹ 10 ਵੀ ਤੇ ਰੱਬ ਨੇ ਦਿੱਤੀਆਂ ਨੇ ਨਾ, ਜੇ 11ਵੀਂ ਨਹੀਂ ਮਿਲੀ ਤੇ ਕੋਈ ਗੱਲ ਨਹੀਂ, 10 ਤੇ ਰੱਬ ਨੇ ਦਿੱਤੀਆਂ। ਪਰ ਉਹ 10 ਵੀ ਭੁੱਲ ਗਿਆ ਤੇ 11ਵੀਂ ਦੇ ਗਿਲੇ ਸ਼ਿਕਵੇ ਕਰਨ ਲੱਗ ਪਿਆ। ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਹ ਭਲਿਆ ਲੋਕਾ, ਜੇ ਉਹ 10 ਵੀ ਖੋਹ ਲਵੇ, 11ਵੀਂ ਵੀ ਨਾ ਦਵੇ, ਫਿਰ ਕੀ ਕਰੇਗਾ? ਜਿਸ ਠਾਕੁਰ ਸਿਉ ਨਾਹੀ ਚਾਰਾ, ਫਿਰ ਕੀ ਕਰੇਗਾ? ਤਾਂ ਕੋ ਕੀਜੈ। ਪਰ ਜਿਹਨੇ ਸ਼ੁਕਰ ਮਨਾਇਆ ਨਾ ਪਿਆਰਿਓ, ਜਿਹਨੂੰ ਸ਼ੁਕਰ ਕਰਨ ਦੀ ਜਾਚ ਆ ਗਈ, ਫਿਰ ਗੁਰੂ ਸਾਹਿਬ ਨੇ ਉਹਦੀ ਝੋਲੀ 'ਚ ਪਤਾ ਕੀ ਪਾਇਆ? ਉਹਦੀ ਝੋਲੀ 'ਚ ਸ਼ੁਕਰ ਕਿੱਦਾਂ ਪਾਇਆ? ਉਹ ਕਹਿੰਦਾ ਹੈ ਜੀ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ ਉਸ ਤੇ ਚੌਗਨ। ਕੀ ਕੀਤਾ ਮਾਲਕ ਨੇ? ਉਸ ਤੇ ਚੌਗਨ ਕਰੈ ਨਿਹਾਲ, ਨਾਨਕ ਸਾਹਿਬ। ਜਿਹਨੂੰ ਸ਼ੁਕਰ ਕਰਨ ਦੀ ਜਾਚ ਆ ਗਈ ਨਾ, ਫਿਰ ਰੱਬ ਨੇ ਵੇਖਿਆ ਜੀ ਇਹ ਸ਼ੁਕਰ ਤੇ ਕਰਦਾ, ਕੋਈ ਗੱਲ ਨਹੀਂ, ਜੇ ਇਹਨੂੰ 10 ਦਿੱਤੀਆਂ ਸਨ, 11ਵੀਂ ਨਹੀਂ ਨਾ ਦਿੱਤੀ, ਉਹ 11ਵੀਂ ਵੀ ਝੋਲੀ 'ਚ ਪਾ ਦਿੰਦਾ। ਉਹ ਕਹਿੰਦਾ ਇਹਨੂੰ ਸ਼ੁਕਰ ਤੇ ਕਰਨਾ ਆਉਂਦਾ ਹੈ ਨਾ। ਫਿਰ ਰੱਬ ਨੇ 11ਵੀਂ ਵੀ ਪਾ ਦਿੱਤੀ, ਪਰ ਜਦੋਂ ਸ਼ਿਕਵੇ ਕਰਨ ਲੱਗ ਪਏ ਨਾ, ਨਾ ਉਹ 10 ਹੀ ਮਿਲੀਆਂ ਤੇ ਨਾ ਉਹ 11ਵੀਂ ਵੀ ਹਾਸਲ ਹੋਈ। ਤੇ ਗੁਰੂ ਨੇ ਸਾਨੂੰ ਇਹ ਸਿਖਾਇਆ ਸੀ, ਪਿਆਰਿਆ ਤੂੰ ਜ਼ਿੰਦਗੀ 'ਚ ਗਿਲੇ ਨਹੀਂ ਕਰਨੇ, ਤੂੰ ਸ਼ਿਕਵੇ ਨਹੀਂ ਕਰਨੇ, ਤੂੰ ਰੱਬ ਜੀ ਦੇ ਚਰਨਾਂ 'ਚ ਸ਼ੁਕਰ ਕਰਨਾ। ਹੋ ਸਕਦਾ ਹੈ ਤੇਰੀ ਕੀਤੀ ਹੋਈ ਅਰਦਾਸ, ਤੇਰਾ ਕੀਤਾ ਹੋਇਆ ਸ਼ੁਕਰ ਤੈਨੂੰ ਉਸ ਪਰਮਾਰਥ ਦੇ ਰਾਹ ਉੱਤੇ ਲੈ ਕੇ ਜਾਏ। ਪਰ ਮੰਗਣਾ ਤੇ ਇਹ ਸੀ, ਮੰਗਣਾ ਗੁਰੂ ਕੋਲੋਂ ਇਹ ਸੀ ਵੀ ਪਾਤਸ਼ਾਹ ਅੱਜ ਤੇਰੇ ਕੋਲੋਂ ਦਾਤ ਨਹੀਂ, ਅੱਜ ਤੈਨੂੰ ਮੰਗਣ ਆਏ ਆ। ਪਰ ਮਾਫ ਕਰਨਾ, ਗੁਰੂ ਕੋਲ ਆ ਕੇ ਗੁਰੂ ਕੇ ਪਿਆਰਿਓ, ਬਾਣੀ ਜਦੋਂ ਅਸੀਂ ਪੜ੍ਹਨੀ ਸ਼ੁਰੂ ਕੀਤੀ ਨਾ, ਮੰਗਣਾ ਸੀ ਬਾਣੀ ਪੜ੍ਹ ਕੇ, ਜਪਜੀ ਸਾਹਿਬ ਨੂੰ ਪੜ੍ਹ ਕੇ ਗੁਰੂ ਮੰਗਣਾ ਸੀ, ਪਰ ਮਾਫ ਕਰਨਾ ਜਪਜੀ ਸਾਹਿਬ ਨੂੰ ਪੜ੍ਹ ਕੇ ਅਸੀਂ ਦਾਤਾਂ ਮੰਗਣ ਲੱਗ ਪਏ। ਮੰਗਣਾ ਕੀ ਸੀ? ਜਪਜੀ ਸਾਹਿਬ ਆਪ ਸਾਰੇ ਪੜ੍ਹਦੇ ਹੋ, ਪੁੱਛੋ ਗੁਰੂ ਨਾਨਕ ਸਾਹਿਬ ਨੂੰ, ਪਾਤਸ਼ਾਹ ਜਪਜੀ ਸਾਹਿਬ ਦਾ ਪਾਠ ਕਰਕੇ ਮੰਗਣਾ ਕੀ ਸੀ? ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਉਹ ਭਲਿਆ ਲੋਕਾ, ਮੰਗਣਾ ਕੀ ਸੀ? ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕੋ ਦਾਤਾ। ਮੰਗਣਾ ਇਹ ਸੀ, ਮੰਗਣਾ ਕੀ ਸੀ? ਸਭਨਾ ਜੀਆਂ ਕਾ ਇੱਕੋ ਦਾਤਾ, ਸੋ ਮੈਂ ਇਹ ਮੰਗਣਾ ਸੀ ਪਿਆਰਿਓ ਵੀ ਪਾਤਸ਼ਾਹ ਜਿਹੜਾ ਸਭਨਾ ਜੀਆਂ ਦਾ ਇੱਕ ਦਾਤਾ ਹੈ ਨਾ, ਉਹ ਮੇਰੇ ਚਿੱਤ ਵਿੱਚੋਂ ਨਾ ਵਿਸਰੇ। ਪਰ ਅਸੀਂ ਕੀ ਕੀਤਾ? ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਦਾਤਾਂ ਮੰਗ ਲਈਆਂ। ਤੇ ਮੰਗਣਾ ਕੀ ਸੀ? ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਪਿਆਰਿਓ, ਜਦੋਂ ਗੁਰੂ ਕੋਲੋਂ ਇਹ ਮੰਗਾਂਗੇ ਨਾ, ਫਿਰ ਦੁਨਿਆਵੀ ਦਾਤਾਂ ਵੀ ਕੁਝ ਮਾਇਨੇ ਨਹੀਂ ਰੱਖਦੀਆਂ। ਦਾਤਾਂ ਤੇ ਸਾਰਿਆਂ ਕੋਲ ਨੇ ਨਾ, ਪਰ ਗੁਰੂ ਸੰਤੋਖ ਦਿੰਦਾ ਹੈ, ਗੁਰੂ ਸਹਿਜ ਦਿੰਦਾ ਹੈ। ਫਿਰ ਭਾਵੇਂ ਥੋੜਾ ਹੋਏ ਨਾ, ਥੋੜੇ 'ਚ ਵੀ ਸ਼ੁਕਰ ਨਿਕਲੇਗਾ।
ਹੁਣ ਗੁਰੂ ਸਾਹਿਬ ਕਹਿੰਦੇ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੈ ਭਰਮੰਤਾ, ਦੋਹੂੰ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਪਰ ਸੁਹੇਲਾ ਕਿਹੜਾ ਹੈ? ਜਿਹੜਾ ਗੁਰੂ ਦੀ ਰਜ਼ਾ ਵਿੱਚ ਰਹਿਣਾ ਆ ਗਿਆ। ਤੇ ਜਿਹੜਾ ਰਜ਼ਾ ਵਿੱਚ ਰਹਿਣਾ ਸਿੱਖ ਗਿਆ ਨਾ ਪਿਆਰਿਓ, ਉਹ ਸੁਖੀ ਹੋ ਜਾਂਦਾ ਹੈ। ਤੇ ਅਸੀਂ ਅੱਜ ਸੁਖੈਨ ਬਣਨਾ ਹੈ। ਤੇ ਸੁਖੈਨ ਕਿੱਦਾਂ ਬਣਨਾ ਹੈ? ਅੱਜ ਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ, ਪਾਤਸ਼ਾਹ ਜਿੱਥੇ ਅੱਜ ਨਵੇਂ ਦਿਨ ਦੀ ਸ਼ੁਰੂਆਤ ਤੇਰੀ ਟੇਕ ਲੈ ਕੇ, ਤੇਰਾ ਸਹਾਰਾ ਲੈ ਕੇ ਕਰਦੇ ਆ ਨਾ, ਉੱਥੇ ਕਿਰਪਾ ਕਰੀਂ ਆਪਣੇ ਨਾਮ ਦੀ ਦਾਤ ਵੀ ਸਾਡੀ ਝੋਲੀ 'ਚ ਪਾ ਦੇਈਂ। ਇਸ ਕਰਕੇ ਤੁਸੀਂ ਸਾਰੇ ਅਰਦਾਸ ਕਰਕੇ ਜਾਇਓ। ਕੀ ਅਰਦਾਸ ਕਰਿਓ? ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ।